ਓ ਭਰਾਵਾ, ਤੁਰਿਆ ਜਾਨਾ?
ਬਾਈ, ਕੀ ਕਰਾਂ, ਸਾਈਕਲ ਦੀ ਚੈਨ ਟੁੱਟ ਗਈ। ਤੁਸੀਂ ਹੱਥ ਫੜ ਕੇ ਲੈ ਚੱਲੋਗੇ?
ਲੈ ਓ ਯਾਰ, ਤੂੰ ਤਾਂ ਵਿਹਲਾ, ਸਾਨੂੰ ਤਾਂ 100 ਕੰਮ ਨੇ, ਨਾਲੇ ਸਾਡੇ ਕੋਲ ਟਾਈਮ ਹੈ ਨਹੀਂ ਇੰਨਾ।
ਓ ਭਰਾਵਾ, ਆਹ ਟੁੱਟਿਆ ਸਾਈਕਲ ਵੇਚ ਕੇ ਨਾ ਕੋਈ ਚੱਜ ਦਾ ਮੋਟਰਸਾਈਕਲ ਲੈ ਲਾ।
ਉਹ ਸਾਈਕਲ ਵਾਲੇ ਮੋਟਰਸਾਈਕਲ ਕਿੱਥੋਂ ਲੈ ਲੈਣਗੇ? ਨਾਲੇ ਉਹਦੇ ਲਈ ਚਾਰ ਪੈਸੇ ਵੀ ਹੋਣੇ ਚਾਹੀਦੇ ਆ। ਓ ਯਾਰ ਸੱਚ, ਮੈਨੂੰ ਤਾਂ ਕੰਮ ਸੀ, ਮੈਂ ਤਾਂ ਬਾਪੂ ਨਾਲ ਏਜੰਸੀ ਜਾ ਕੇ ਆਉਣਾ।
ਬਾਈ, ਏਜੰਸੀ?
ਓ ਯਾਰ, ਤੈਨੂੰ ਦੱਸਿਆ ਤਾਂ ਸੀ, ਆਪਾਂ ਨਾ ਗੱਡੀ ਲੈ ਕੇ ਆਉਣੀ ਆ ਨਵੀਂ, ਚਾਰ ਕੜਿਆਂ ਵਾਲੀ।
ਬਾਈ, ਚਾਰ ਕੜਿਆਂ ਵਾਲੀ?
ਓਏ ਆਹੋ, ਜਿਹੜੀ ਨਵੀਂ ਆਈ ਆ।
ਬਾਈ, ਕਿੰਨੇ ਕੁ ਦੀ ਹੋਊਗੀ?
ਓਏ ਆਹੀ ਹੋਣੀ ਆ ਕਿ 2-2.5 ਕਰੋੜ ਦੀ।
ਅੱਛਾ ਬਾਈ, ਫਿਰ ਬਾਪੂ ਤੇਰਾ ਤੈਨੂੰ ਤਾਂ ਪੂਰੀ ਐਸ਼ ਕਰਾਉਂਦਾ ਨਾ।
ਆਈਂ ਆ ਬਾਈ ਫਿਰ।
ਚੱਲ ਫਿਰ ਬਾਈ, ਚੱਲੀਏ ਆਪਾਂ।
ਆ ਜੀਂ ਫਿਰ ਮੋਟਰਸਾਈਕਲ ਤੇ ਬਾਪੂ ਵਾਲੇ ਤੇ।
ਦੀਪੇ ਬਾਈ।
ਹਾਂ ਬਾਈ।
ਆ ਯਾਰ, ਵੀਡੀਓ ਬਣਾ ਇੱਕ, ਫੇਸਬੁੱਕ ਤੇ ਪਾਈਏ।
ਓ ਲੱਖੇ ਬਾਈ, ਆਹ ਬਣੂ ਇਹ ਵੀਡੀਓ ਲੋ।
ਬਾਈ, ਕਰੀਏ ਨਾ ਇਹਨਾਂ ਨੂੰ ਆਪਾਂ ਲੋਟ।
ਓ ਮੇਰੀ ਗੱਲ ਮੰਨ, ਚੱਕਰਾਂ ਮਾਰਨ ਨੂੰ ਰਹਿਣ ਦੇ, ਤੇਰਾ ਕੁਛ ਨਹੀਂ ਬਣਨਾ। ਨਾਲੇ ਮੈਂ ਤਾਂ ਹੋਰ ਕਹਿਣਾ, ਆ ਜਿਹੜੇ ਚਾਰ ਪੈਸੇ ਦੇ ਕੇ ਨਹੀਂ ਬਣਾਉਂਦੇ ਫਾਲੋਅਰ ਜੇ, ਓਏ ਉਹੀ ਕਰ ਲਾ।
ਬਾਈ, ਇਹ ਕੋਈ ਜ਼ਿਆਦਾ ਨਹੀਂ ਬੋਲਦੇ? ਇਹਨਾਂ ਨਾਲ ਕਰੀਏ ਹੱਲ ਆਪਾਂ।
ਓ ਬਾਈ, ਉਹ ਕਿਹੜਾ ਐਂ ਵੱਜਣਗੇ, ਪੈਸੇ ਲੱਗਦੇ ਆ ਫਾਲੋਅਰਸ ਵਧਾਉਣ ਨੂੰ ਵੀ।
ਓ ਮੈਂ ਤਾਂ ਭੁੱਲ ਹੀ ਗਿਆ ਸੀ। ਓ ਤੇਰਾ ਕੁਛ ਨਹੀਂ ਬਣਨਾ।
ਦੀਪੇ, ਇਹ ਉਹ ਲੋਕ ਨੇ ਜਿਹੜੇ ਪਹਿਲਾਂ ਤਾਂ ਤਾੜੀਆਂ ਮਾਰਦੇ ਨੇ, ਹੱਸਦੇ ਨੇ, ਜਦੋਂ ਆਪਾਂ ਕੁਛ ਬਣ ਜੰਨੇ ਆ ਨਾ, ਫਿਰ ਇਹੋ ਜਿਹੇ ਲੋਕ ਨਾ ਪਿੱਛੇ ਪਿੱਛੇ ਫਿਰਦੇ ਨੇ ਆਪਣੇ। ਤੂੰ ਛੱਡ, ਤੂੰ ਵੀਡੀਓ ਬਣਾ ਆਪਣੀ।
ਓ ਗੱਟੂ।
ਹਾਂ ਬਾਈ।
ਓ ਯਾਰ, ਜੱਸ ਦੀ ਚੜ੍ਹਾਈ ਕਿੰਨੀ ਹੋ ਗਈ। ਓ ਯਾਰ, ਸਾਰੇ ਫੇਸਬੁੱਕ ਤੇ ਇਕੱਲਾ ਹੀ ਛਾਇਆ ਪਿਆ ਆ। ਜਦੋਂ ਖੋਲ੍ਹੋ ਫੇਸਬੁੱਕ, ਜੱਸ ਜੋਧਾਂ, ਜੱਸ ਜੋਧਾਂ।
ਬਾਈ, ਫਿਰ ਤਾਂ ਚੜ੍ਹਾਈ ਹੋ ਗਈ। ਬਾਈ, ਉਹ ਕੌਣ ਹੋਗਾ?
ਓ ਮੈਨੂੰ ਤਾਂ ਉਹੀ ਲੱਗਦਾ, ਚੱਲ ਮਿਲ ਕੇ ਆਉਂਦੇ ਆ।
ਚੱਲ ਬਾਈ। ਬਾਈ, ਸਤਿ ਸ੍ਰੀ ਅਕਾਲ।
ਚੱਲ ਕੋਈ ਨਾ, ਮੈਂ ਕਹਿ ਦੂੰਗਾ ਉਹਨੂੰ, ਤੈਨੂੰ ਸਤਿ ਸ੍ਰੀ ਅਕਾਲ ਬੁਲਾਉਂਦੇ ਸੀ, ਨਾਲੇ ਤੇਰਾ ਹਾਲ ਚਾਲ ਪੁੱਛਦੇ ਸੀ।
ਲੱਖੇ ਬਾਈ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ ਇਹ?
ਉਹ ਯਾਰ, ਮੈਂ ਕਹਿੰਦਾ ਇਹਦਾ ਦਿਮਾਗ ਦਮੂਗ ਹਿੱਲ ਗਿਆ।
ਲੱਗਦਾ ਮੈਨੂੰ ਵੀ ਐਈਂ ਆ ਬਈ।
ਉਹ ਮੈਨੂੰ ਲੱਗਦਾ ਨਾ ਉਹਨੇ ਪੈਸੇ ਦੇ ਕੇ ਵਧਾਇਆ ਫੋਲੋਅਰ।
ਬਾਈ, ਉਹ ਆ ਗਏ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਚਾਰ ਬਰਗਰ ਲਾ ਦਿਓ।
ਠੀਕ ਹੈ ਜੀ। ਖਾਣਾ ਕੀ ਪੈਕ ਕਰਨਾ ਜੀ?
ਦੋ ਪੈਕ ਕਰ ਦਿਓ ਤੇ ਦੋ ਲਾ ਦਿਓ ਬਰਗਰ।
ਠੀਕ, ਬਹਿ ਜਾਓ ਜੀ।
ਤੇ ਇੱਕ ਪੀਜ਼ਾ ਲਾ ਦਿਓ।
ਠੀਕ ਹੈ ਜੀ।
ਹਾਂ, ਅਸੀਂ ਬਹਿੰਦੇ ਹਾਂ।
ਠੀਕ ਹੈ।
ਮੈਂ ਕਹਿੰਦਾ ਆਪਾਂ ਇਹਨਾਂ ਨੂੰ ਬੁਲਾ ਨਾ ਲਈਏ।
ਨਾਲੇ ਬਾਈ ਇੱਕ ਫੋਟੋ ਹੋ ਜੂਗੀ, ਉਹਦੇ ਨਾਲ ਆਪਣੀ ਚੜ੍ਹਾਈ ਹੋ ਜੂਗੀ। ਚੱਲੀਏ ਬਾਈ? ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੋਈ ਨਾ, ਕਹਿ ਦੂੰਗਾ ਮੈਂ ਉਹਨੂੰ, ਤੇਰਾ ਹਾਲ ਚਾਲ ਪੁੱਛਦੇ ਨਾਲ ਸਤਿ ਸ੍ਰੀ ਅਕਾਲ ਬੁਲਾਉਂਦੇ ਸੀ।
ਬਾਈ, ਜਦੋਂ ਯਾਰ ਤੂੰ ਪਿਛਲੀ ਵਾਰ ਮਿਲਿਆ ਸੀ, ਉਦੋਂ ਵੀ ਤੂੰ ਇਹੀ ਗੱਲ ਕਹਿੰਦਾ ਸੀ, ਤੈਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੇ, ਤੇਰਾ ਹਾਲ ਚਾਲ ਪੁੱਛਦੇ ਸੀ। ਉਹ ਬਾਈ, ਉਹ ਹੈ ਕੌਣ ਆ?
ਤੁਸੀਂ ਮਿਲਣਾ ਉਹਨੂੰ?
ਹਾਂ ਬਾਈ, ਮਿਲਣਾ।
ਹਾਂ ਬਾਈ, ਮਿਲਣਾ।
ਆ ਜਾਓ ਬਾਈ, ਬਾਹਰ ਗੱਡੀ 'ਚ ਬੈਠਾ। ਆ ਮਗਰ ਬੈਠਿਆ ਬਾਈ, ਮਿਲ ਲਓ ਇਹਨਾਂ ਨੂੰ।
ਲੱਗਦਾ ਕੋਈ ਵੱਡਾ ਆਦਮੀ ਹੋਊਗਾ।
ਉਹ ਖੋਲ੍ਹ ਤਾਂ ਲੈ ਫਿਰ ਮੈਨੂੰ।
ਬਾਈ, ਸਤਿ ਸ੍ਰੀ ਅਕਾਲ। ਬਾਈ, ਗੱਡੀ 'ਚ ਤਾਂ ਪੈਸੇ ਪਏ ਆ।
ਹਾਂ ਬਾਈ।
ਪਰ ਬਾਈ, ਸਤਿ ਸ਼੍ਰੀ ਅਕਾਲ ਤੈਨੂੰ ਬੁਲਾਉਂਦੇ ਅਸੀਂ।
ਉਹ ਬਾਈ, ਬੰਦੇ ਨੂੰ ਕਿਹੜਾ ਬੁਲਾਉਂਦਾ, ਸਾਰੇ ਪੈਸੇ ਨੂੰ ਹੀ ਸਤਿ ਸ੍ਰੀ ਅਕਾਲ ਬੁਲਾਉਂਦੇ ਆ। ਨਾਲੇ ਜਦੋਂ ਮੇਰੇ ਤੇ ਮਾੜਾ ਟਾਈਮ ਸੀ, ਤੁਸੀਂ ਸਾਰੇ ਮੈਨੂੰ ਟਿੱਚਰਾਂ ਕਰਦੇ ਸੀ।
ਬਾਈ, ਉਹ ਦਿਨ ਯਾਦ ਕਰੋ ਜਦੋਂ ਅਸੀਂ ਵੀਡੀਓ ਬਣਾਉਣੀ ਸ਼ੁਰੂ ਕੀਤੀਆਂ ਸੀਗੀਆਂ।
ਉਹ ਲੱਖੇ ਬਾਈ, ਇਹ ਬਣੂ ਏਪੀ ਢਿੱਲੋਂ।
ਓ ਮੇਰੀ ਗੱਲ ਸੁਣ, ਟੱਕਰਾਂ ਮਾਰਨ ਨੂੰ ਰਹਿਣ ਦੇ, ਤੇਥੋਂ ਨਹੀਂ ਕੁਛ ਹੋਣਾਗਾ। ਉਹ ਮੈਂ ਤਾਂ ਹੋਰ ਕਹਿਣਾ ਆ, ਜਿਹੜੇ ਚਾਰ ਪੈਸੇ ਦੇ ਕੇ ਨਹੀਂ ਵਧਾ ਲੈਂਦੇ ਫੋਲੋਅਰ ਜੇ, ਓਏ ਉਹੀ ਕਰ ਲਾ। ਉਹ ਜਿਹੜੇ ਹਿਸਾਬ ਨਾਲ ਤੇਰੇ ਲੱਛਣ ਆ ਨਾ, ਤੇਰਾ ਕੁਛ ਨਹੀਂ ਬਣਨਾ।
ਉਹ ਬਾਈ, ਓਏ ਉਹ ਕਿਹੜਾ ਐਵੇਂ ਵੱਧ ਜਾਂਦੇ ਆ, ਉਹਦੇ ਲਈ ਵੀ ਪੈਸੇ ਚਾਹੀਦੇ ਆ ਫਾਲੋਅਰਸ ਵਧਾਉਣ ਲਈ।
ਉਹ ਮੈਂ ਤਾਂ ਭੁੱਲ ਹੀ ਗਿਆ ਸੀ।